ਇਹਦੇ ਨਾਲ ਕਣਕ ਕੁਤਰਦੇ ਸੀ ਪਹਿਲਾਂ।
ਇਹ ਸੱਤਰ ਸਾਲ ਪੁਰਾਣੀ ਹੈ।
ਲਗਭਗ ਸੱਤਰ ਸਾਲ ਪੁਰਾਣੀ ਆਰਾਮ ਨਾਲ ਹੋ ਗਈ।
ਨੇੜੇ ਕਰੋ ਜੀ।
ਥ੍ਰੈਸ਼ਰ ਤੋਂ ਪਹਿਲਾਂ ਕਣਕ ਇਹਦੇ ਨਾਲ ਕੁਤਰਦੇ ਸੀ।
ਹੂੰ।
ਉਹ ਥ੍ਰੈਸ਼ਰ ਉਹਦੇ ਬਾਅਦ ਚੱਲੇ ਹੈ।
ਠੀਕ ਹੈ।
ਬਾਕੀ ਇਹਦਾ ਸਮਾਨ ਨਹੀਂ ਮਿਲਦਾ ਹੁਣ, ਅਬੋਹਰ ਹੀ ਮਿਲਦਾ ਹੈ, ਇੱਥੇ ਨਹੀਂ ਮਿਲਦਾ।
ਹੂੰ, ਠੀਕ ਹੈ। ਯਾਨੀ ਬੜੀ ਹੀ ਪੁਰਾਣੀ ਚੀਜ਼ ਹੈ ਆਹੀ ਚੀਜ਼।
ਇਹਨੂੰ ਅਸੀਂ ਮੋਡੀਫਾਈ ਕਰਾ ਕੇ, ਰੰਗ ਰੂੰਗ ਕਰਾ ਕੇ ਪੱਠੇ ਕੁਤਰਨ ਦੇ ਤਾਂ ਕੰਮ ਲੈਂਦੇ ਆ ਹੁਣ।
ਹੂੰ, ਠੀਕ। ਸਾਰੇ ਹੀ ਸੱਜਣਾ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਰਾਜਸਥਾਨ ਦੇ ਟੂਰ ਤੇ ਆਪਾਂ ਨਿਕਲੇ ਹੋਏ ਆ ਤੇ ਰਾਜਸਥਾਨ ਦੇ ਵਿੱਚ ਇੱਕ ਅਲੱਗਾ ਚੀਜ਼ ਸਾਨੂੰ ਦੇਖਣ ਨੂੰ ਮਿਲੀ ਹੈ। ਇਹ ਜਿਹੜੀ ਮੇਰੇ ਪਿੱਛੇ ਤੁਸੀਂ ਪੱਠੇ ਕੁਤਰਨ ਵਾਲਾ ਟੋਕਾ ਤੁਸੀਂ ਵੇਖ ਰਹੇ ਹੋ, ਮਸ਼ੀਨ, ਪੱਠੇ ਕੁਤਰਨ ਵਾਲੀ ਮਸ਼ੀਨ।
ਆ ਪੱਠੇ ਕੁਤਰਨ ਵਾਲੀ ਹੈ ਨਹੀਂ ਵੀਰ ਜੀ, ਰੁਕੋ, ਆ ਬਾਹਲੀ ਪੁਰਾਣੀ ਹੈ।
ਹੂੰ,
ਇਹਦੇ ਨਾਲ ਕਣਕ ਕੁਤਰਦੇ ਸੀ ਪਹਿਲਾਂ।
ਇਹ ਸੱਤਰ ਸਾਲ ਪੁਰਾਣੀ ਹੈ।
ਲਗਭਗ ਸੱਤਰ ਸਾਲ ਪੁਰਾਣੀ ਆਰਾਮ ਨਾਲ ਹੋ ਗਈ।
ਨੇੜੇ ਕਰੋ ਜੀ।
ਥ੍ਰੈਸ਼ਰ ਤੋਂ ਪਹਿਲਾਂ ਕਣਕ ਇਹਦੇ ਨਾਲ ਕੁਤਰਦੇ ਸੀ।
ਹੂੰ,
ਉਹ ਥ੍ਰੈਸ਼ਰ ਉਹਦੇ ਬਾਅਦ ਚੱਲੇ ਹੈ।
ਠੀਕ ਆ। ਇਹ ਇੰਨਾ ਪੁਰਾਣਾ, ਇਹ ਤੁਹਾਡਾ ਆਪ ਦਾ ਹੀ ਲਿਆਂਦਾ ਹੋਇਆ?
ਇੰਨਾ ਪੁਰਾਣਾ। ਆਪ ਦਾ ਨਹੀਂ, ਮੈਂ ਮੇਰੇ ਦਾਦਾ ਜੀ ਹੈ ਇੱਥੇ, ਉਹਨਾਂ ਤੋਂ ਲਿਆ, ਉਹਨਾਂ ਕੋਲੇ ਉਹਨਾਂ ਦਾ ਲਿਆਂਦਾ ਸੀ ਇਹ।
ਨੇੜੇ ਕਰਕੇ ਚੰਗੀ ਤਰ੍ਹਾਂ ਦਿਖਾਓ ਇਹਨੂੰ, ਕਵਰ ਕਰ ਦਿਓ। ਹੂੰ, ਠੀਕ ਹੈ,
ਹੁਣ ਉਹਨਾਂ ਨੇ ਖੇਤੀ ਛੱਡਤੀ, ਤਾਂ ਕਰਕੇ ਆਹ ਮਸ਼ੀਨ ਮੈਂ ਲੈ ਲਈ ਉਹਨਾਂ ਤੋਂ।
ਠੀਕ ਹੈ।
ਆ ਲਗਭਗ ਸੱਤਰ ਸਾਲ ਪੁਰਾਣੀ ਹੈ, ਇਹ ਤੋਂ ਕਣਕ ਕੱਢਦੇ ਸੀ ਉਦੋਂ।
ਇਹਦੇ ਨਾਲ, ਠੀਕ ਹੈ।
ਹਾਂ,
ਉਦੋਂ ਇਹਨੂੰ ਕੀ ਤੁਹਾਡੇ ਰਾਜਸਥਾਨ ਦੇ ਵਿੱਚ ਕੀ ਬੋਲੀ ਬੋਲਦੇ ਸੀ ਇਸ ਨੂੰ, ਕੀ ਸੰਦ ਸੀ ਇਹ?
ਇਹਨੂੰ ਮੇਰੇ ਖਿਆਲ 'ਚ ਕਣਕ ਕੁਤਰਨ ਵਾਲਾ ਟੋਕਾ ਕਹਿ ਲੋ, ਇਹ ਆਖਦੇ ਸੀ।
ਹੂੰ, ਠੀਕ ਹੈ।
ਬਾਕੀ ਇਹਦਾ ਸਮਾਨ ਨਹੀਂ ਮਿਲਦਾ ਹੁਣ, ਅਬੋਹਰ ਹੀ ਮਿਲਦਾ ਹੈ, ਇੱਥੇ ਨਹੀਂ ਮਿਲਦਾ।
ਹੂੰ, ਠੀਕ ਹੈ। ਯਾਨੀ ਬੜੀ ਹੀ ਪੁਰਾਣੀ ਚੀਜ਼ ਹੈ ਆਹੀ ਚੀਜ਼।
ਇਹਨੂੰ ਅਸੀਂ ਮੋਡੀਫਾਈ ਕਰਾ ਕੇ, ਰੰਗ ਰੂੰਗ ਕਰਾ ਕੇ ਪੱਠੇ ਕੁਤਰਨ ਦੇ ਤਾਂ ਕੰਮ ਲੈਂਦੇ ਆ ਹੁਣ।
ਹੂੰ, ਠੀਕ ਹੈ। ਉਵੇਂ ਪਹਿਲਾਂ ਕਣਕ ਵਾਲਾ ਸਿਸਟਮ ਸੀ ਇਹਦੇ ਵਿੱਚ, ਕਣਕ ਕੱਢਦੇ ਸੀ।
ਹਾਂ, ਪਹਿਲਾਂ ਕਣਕ ਕੱਢਦੇ ਸੀ ਇਹ ਤੋਂ।
ਤੇ ਵੇਖੋ ਕਿੰਨਾ ਵਧੀਆ ਜਿਹੜਾ ਜੁਗਾੜ ਆ ਰਾਜਸਥਾਨ ਦੇ ਇਹਨਾਂ ਲੋਕਾਂ ਨੇ ਲਾਇਆ। ਵੇਖੋ ਤੁਸੀਂ, ਇਹ ਜਨਰੇਟਰ ਨਾਲ ਇਹਦੀ ਪਟਾ ਜੋੜ ਕੇ ਤੇ ਆ ਦੇਖੋ ਤੁਸੀਂ, ਥੋੜੀ ਦੇਰ ਪਹਿਲਾਂ ਇਹ ਪੱਠੇ ਕੁਤਰ ਵੀ ਰਹੇ ਸੀ ਆਪਾਂ। ਮੈਂ ਇੱਕ ਛੋਟੀ ਜਿਹੀ ਕਲਿੱਪ ਬਣਾਈ ਹੈ, ਇਸ ਵੀਡੀਓ ਦੇ ਵਿੱਚ ਉਹਨੂੰ ਜੋੜਾਂਗੇ। ਤੇ ਬਾਈ ਜੀ, ਜਿਵੇਂ ਇਹਦਾ ਸਮਾਨ ਸਮੂਨ ਫਿਰ ਤੁਹਾਨੂੰ ਮਿਲ ਜਾਂਦਾ ਜੇ ਕੋਈ ਦਿੱਕਤ ਆਵੇ ਤਾਂ?
ਅਬੋਹਰ ਮਿਲਦਾ ਹੈ।
ਹੂੰ
ਬਾਕੀ ਸਮਾਨ ਇਹਦਾ ਖਰਾਬ ਨਹੀਂ ਹੁੰਦਾ, ਅਸੀਂ ਨਿਗਾਹ ਪੂਰੀ ਰੱਖਦੇ ਹਾਂ ਇਹਦੇ, ਪਾਣੀ ਪੂਣੀ ਦੀ ਨਿਗਾਹ ਰੱਖਦੇ ਹਾਂ, ਮੀਂਹ ਮੂੰਹ ਆਵੇ ਤਾਂ ਪਾਣੀ ਨਾ ਪਵੇ ਇਹਦੇ ਵਿੱਚ।
ਹੂੰ
ਪਾਣੀ ਪੈਣ ਨਾਲ ਹੀ ਖਰਾਬ ਹੁੰਦਾ ਹੈ, ਬਾਕੀ ਤੇਲ 'ਚ ਚੱਲਦਾ ਹੈ ਸਾਰਾ ਸਮਾਨ, ਕੋ ਤਾਂ ਕੀ ਖਰਾਬ ਹੋਣਾ ਇਹਦਾ।
ਇਹ 'ਚ ਫਿਰ ਡੀਜ਼ਲ ਪਾਉਂਦੇ ਹੋ?
ਹਾਂ, ਇਹ 'ਚ ਡੀਜ਼ਲ।
ਠੀਕ ਆ, ਆ ਵੇਖੋ ਤੁਸੀਂ। ਤੇ
ਹੁਣ ਜਿਹੜੀ ਬਾਜ਼ਾਰ 'ਚ ਮਸ਼ੀਨ ਮਿਲਦੀ ਹੈ ਨਾ, ਉਹ ਘੰਟੇ 'ਚ ਕੁਤਰਤੀ ਹੈ। ਆਦਾ ਇਹਦੀ ਕਪੈਸਿਟੀ ਲਗਭਗ ਉਹ ਤੋਂ ਤਿੰਨ ਗੁਣਾ ਹੈ।
ਠੀਕ ਆ, ਜਿਹੜੀ ਮੌਕੇ ਤੇ ਜਿਹੜੀਆਂ ਮਸ਼ੀਨਾਂ ਬਾਜ਼ਾਰ 'ਚ,
ਮਸ਼ੀਨਾਂ ਮਿਲਦੀਆਂ ਉਹ ਉਹਨਾਂ ਤੋਂ ਤਿੰਨ ਗੁਣਾ ਕਪੈਸਿਟੀ ਹੈ ਇਹਦਾ। ਆ ਚੀਜ਼ ਬਹੁਤ ਵੱਡੀ ਹੈ ਇਹਦੀ।
ਹੂੰ, ਚੌੜਾਈ ਬਹੁਤ ਜ਼ਿਆਦਾ ਹੈ। ਦੇਖੋ ਤੁਸੀਂ ਤੇ ਮਸ਼ੀਨਾਂ ਵੇਖੋ ਉਸ ਸਮੇਂ ਦੀ, ਆਹ ਚੀਜ਼ ਦੇਖੋ ਚਾਲੂ ਹਾਲਤ 'ਚ ਹੈ।
ਹਾਂ, ਐ ਜਮਾ ਚਾਲੂ ਹਾਲਤ 'ਚ ਹੈ ਇਹ।
ਤੇ ਸੱਤਰ ਸਾਲ ਪੁਰਾਣੀ ਰਾਜਸਥਾਨ ਦੇ ਖੇਤਾਂ ਦੇ ਵਿੱਚ। ਬਾਈ, ਇਹਨੂੰ ਸੰਭਾਲ ਕੇ ਰੱਖਣ ਦਾ ਕਾਰਨ?
ਪੱਠੇ ਕੁਤਰਦੇ ਆ, ਨਾਲੇ ਆਪ ਦੀ ਚੀਜ਼ ਪਈ ਹੈ, ਸਾਂਭੀ ਹੋਈ ਪੁਰਾਣੀ ਚੀਜ਼ ਪਈ ਹੈ।
ਬਸ ਕੰਮ ਚ ਲੈਂਦੇ ਹੋ, ਪੁਸ਼ਤੈਨੀ ਪੁਰਾਣੀ ਚੀਜ਼। ਠੀਕ ਹੈ। ਯਾਨੀ ਪੁਰਾਣੀਆਂ ਚੀਜ਼ਾਂ ਨਾਲ ਬਾਈ ਜੀ ਨੂੰ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਲਗਾਵ ਵੀ ਆ, ਕਿਉਂਕਿ ਪੁਰਾਣੀ ਪਹਿਲਾਂ ਤੁਹਾਨੂੰ ਬਿਜਾਈ ਵਾਲੀ ਮਸ਼ੀਨ ਦਿਖਾਈ ਜੋ ਕਿ ਚਾਲੀ ਕੁ ਸਾਲ ਹੋ ਗਏ ਉਵੇਂ ਦੀ ਉਵੇਂ ਇਹਨਾਂ ਨੇ ਖੇਤ 'ਚ ਸੰਭਾਲ ਕੇ ਰੱਖੀ ਵੀ ਹੈ। ਤੇ ਹੁਣ ਪੱਠੇ ਕੁਤਰਨ ਵਾਲੀ ਮਸ਼ੀਨ ਵੇਖੋ ਤੁਸੀਂ, ਜਿਸ ਨੂੰ ਇਹ ਕੰਮ ਦੇ ਵਿੱਚ ਲੈ ਰਹੇ ਆ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ, ਦਾਤਾ ਜੀ ਸਭ ਨੂੰ ਖੁਸ਼ ਰੱਖਣ। ਮਿਹਰਬਾਨੀ ਦੋਸਤੋ।